ਵਾਹਿਗੁਰੂ। ਕੁਦਰਤ ਕਾਦਰ ਦਿਖਾਈ ਦੇਣਾ ਚਾਹੀਦਾ ਹੈ। ਸੋ ਇਹ ਦੋ ਅੱਖਾਂ ਸੰਸਾਰ ਨੂੰ ਵੇਖ ਰਹੀਆਂ ਹਨ, ਨਿਰੰਕਾਰ ਨੂੰ ਵੇਖਿਆ ਨਹੀਂ। ਸੋ ਇਹ ਤਰਲੋਚਨ, ਤੀਜੀ ਅੱਖ ਖੋਲ੍ਹਣੀ ਪਏਗੀ। ਸੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੁਗੋ ਜੁਗ ਅਟਲ ਸ਼ਬਦ ਅਵਤਾਰ, ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸੋ ਬਹੁਤ ਵੱਡਾ ਜਹਾਜ਼ ਬਣਾਇਆ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਜੋ ਚੜ੍ਹੇਗਾ ਉਹ ਪਾਰ ਹੋ ਜਾਏਗਾ। ਸੋ ਸਭ ਕੁਝ ਕਿੱਥੋਂ ਆ ਰਿਹਾ ਹੈ? ਪਿੱਛੇ ਜਾਈਏ, ਕਿੱਥੋਂ ਆ ਰਿਹਾ ਸਭ ਕੁਝ? ਇਹ ਬੋਲ ਕਿੱਥੋਂ ਆ ਰਹੇ ਹਨ? ਇਹ ਸਭ ਕੁਝ ਪਰਮੇਸ਼ਰ ਤੋਂ ਆ ਰਿਹਾ। ਸਭ ਕੁਝ ਫਿਰ ਪਰਮੇਸ਼ਰ ਦਾ ਹੀ ਹੈ ਨਾ। ਪਿੱਛੇ ਪਿੱਛੇ ਅਰਬਾਂ ਖਰਬਾਂ ਪੀੜ੍ਹੀਆਂ ਜਾਈਏ, ਕਿੱਥੋਂ ਲਿਆ? ਇਹ ਪਿਓ ਦਾਦੇ, ਪੜਦਾਦੇ, ਲੱਕੜ ਦਾਦੇ, ਅੱਗੇ ਪਿੱਛੇ ਪਿੱਛੇ ਜਾਈਏ ਹਜ਼ਾਰਾਂ ਪੀੜ੍ਹੀਆਂ ਪਿੱਛੇ, ਇੱਕੋ ਹੀ ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸੋ ਪਿੱਛੇ ਇੱਕ ਪਰਮੇਸ਼ਰ ਹੀ ਬਚੇਗਾ, ਜੋ ਇੱਕ ਓੰਕਾਰ ਏਕਾ ਲੱਗਾ ਹੈ ਅੱਗੇ। ਆਪ ਹੀ ਹੈ ਮਛਲੀ ਰੂਪ, ਆਪ ਹੀ ਜਲ ਰੂਪ ਹੈ, ਆਪ ਹੀ ਜਾਲਾ ਲਾਉਣ ਵਾਲਾ ਹੈ, ਆਪ ਹੀ ਖਾਣ ਵਾਲਾ ਹੈ। ਇਹ ਵਿਰਲੇ ਨੂੰ ਸਮਝ ਆਏਗੀ। ਸੋ ਵਿਰਲੇ ਹਨ। ਇਹ ਕੁਦਰਤ ਦੀ ਕਾਦਰ, ਇਹ ਸੂਰਜ ਦੀਆਂ ਕਿਰਨਾਂ ਪ੍ਰਕਾਸ਼ ਦੇ ਰਹੀਆਂ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਪ੍ਰਕਾਸ਼ਮਾਨ ਹੈ। ਸੋ ਗੁਰੂ ਕੀ ਹੈ? ਜਦੋਂ ਸਾਰਾ ਸਭ ਕੁਝ ਪਰਮੇਸ਼ਰ ਤੋਂ ਆਇਆ ਹੈ, ਗੁਰੂ ਹੀ ਪਰਮੇਸ਼ਰ ਰੂਪ ਹੈ। ਇਹ ਪਿੱਛੇ ਪੁੱਠੀ ਗਿਣਤੀ ਗਿਣਨੀ ਪਏਗੀ। ਅੱਗੇ ਚੱਲ ਕਿੱਥੇ ਜਾਏਗਾ? ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਇੱਕ ਪਰਮੇਸ਼ਰ ਹੀ ਬਚੇਗਾ, ਉਹ ਅਮਰ ਹੈ।
ਨਾ ਉਹਦਾ ਮਾਤਾ ਪਿਤਾ ਹੈ, ਨਾ ਉਹ ਜੰਮਦਾ ਹੈ, ਨਾ ਮਰਦਾ ਹੈ, ਆਪਣੇ ਆਪ 'ਚ ਸੰਪੂਰਨ ਹੈ। ਸੋ ਗੁਰੂ ਵੀ ਪੂਰਾ ਹੈ, ਪੂਰੇ ਦਾ ਲੜ ਫੜਨਾ ਪਏਗਾ। ਪਰਮੇਸ਼ਰ ਰੂਪ ਹੈ ਗੁਰੂ ਵੀ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਕੀ ਪ੍ਰਾਪਤ ਕਰਨਾ ਹੈ ਸਰੀਰ 'ਚ ਮਿਲੇਗਾ। ਮੇਰੇ ਮੇਰਾ ਅੰਤਰ ਲੋਚਾ ਮਿਲਨ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸੋ ਖੇਲ ਖਿਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੇ। ਸੋ ਅਸੀਂ ਸਖੀ ਸੀ, ਇਹ ਜਿੰਦ ਨਿਮਾਣੀ ਹੈ, ਇਸਤਰੀ ਸੀ। ਸੋ ਸੁਹਾਗਣ ਹਾਰ ਸ਼ਿੰਗਾਰ ਕਰੇ ਉਹਦਾ ਬਣਦਾ ਹੈ, ਜੇ ਵੇਸਵਾ ਨਹੀਂ, ਇਹ ਪ੍ਰਵਾਨ ਨਹੀਂ ਹੋਣਾ। ਇਹ ਪਪੀਹਾ ਚਾਤਰਕ ਇੱਕ ਬੂੰਦ ਲਈ ਤਰਸ ਰਿਹਾ ਹੈ, ਉਦਾਸ ਹੈ ਇਹ ਜਿੰਦ। ਇਹ ਕੱਪੜੇ, ਇਹ ਪਹਿਰਾਵਾ, ਇਹ ਭੇਖ ਨਹੀਂ ਚੱਲਣਾ, ਅਰਜ਼ੋਈਆਂ ਕਰਨੀਆਂ ਪੈਣਗੀਆਂ, ਚਰਨਾਂ ਦੀ ਧੂੜ ਬਣਨੀ ਪਏਗੀ। ਸੋ ਕਹਿੰਦਾ ਮੈਂ ਹੰਕਾਰ ਨਹੀਂ ਕਰਦਾ, ਇਹ ਵੀ ਪਿੱਛੇ ਹੰਕਾਰ ਦੇ ਹੱਥ ਹੈ। ਸੋ ਇਹ ਝਗੜੇ, ਧਰਮ ਕੋਈ ਵੀ ਨਹੀਂ ਮਾੜਾ, ਪੀਰ ਪੈਗੰਬਰ ਸਾਰੇ ਸਾਡਾ ਭਲਾ ਚਾਹੁੰਦੇ ਹਨ। ਅਸੀਂ ਨਾ ਪੁੱਠਾ ਭਾਂਡਾ ਹੈ, ਕੁਛ ਨਹੀਂ ਸਮਾਣਾ। ਸਾਡੀ ਖੋਪਰੀ ਉਲਟੀ ਹੈ, ਉਲਟਾ ਸੋਚਦੀ ਹੈ। ਹੰਕਾਰ ਸਿੱਖਾਂ ਦਾ ਬਹੁਤ ਹੰਕਾਰ ਹੈ। ਅਸੀਂ ਪੱਗ ਲਾਹੁੰਦੇ ਹਾਂ, ਗੁਰੂ ਗੁਰੂ ਘਰ ਹੀ ਸਾਹਮਣੇ ਪ੍ਰਕਾਸ਼ ਨਹੀਂ ਦਿਸਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਪਾਲਕੀ 'ਚ ਹੀ ਸਮਝਦੇ ਹਾਂ। ਸੋ ਇਹ ਹਿੰਦੂ ਹਿੰਦੂ ਲੋਕ ਹੈ, ਲੋਭ, ਇਹ ਆਰਥਿਕ ਲੜਾਈ, ਦੁਕਾਨਾਂ ਦੀ ਲੜਾਈ, ਇਹ ਮੁਸਲਮਾਨ, ਇਹ ਵਾਸਨਾ ਦੀ, ਕਾਮ ਦੀ, ਬੱਚਿਆਂ ਦੀ ਲੜਾਈ, ਪਰਿਵਾਰ ਦੀ ਲੜਾਈ। ਸਾਡੇ ਵੀ ਸਿੱਖ ਸਿੱਖਾਂ ਨੂੰ ਖਤਮ ਕਰ ਰਹੇ ਹਨ। ਆਪਣੇ ਖੇਤ 'ਚ ਆਪਣੇ ਹੀ ਪਸ਼ੂ ਵੜਿਆ ਹੈ। ਇਹ ਪਹਿਰਾਵਾ ਸੁਹਾਗਣ ਪਹਿਰਾਵਾ ਕਰੇ, ਠੀਕ ਹੈ, ਜੇ ਧਾਰਮਿਕ ਹੈ, ਧਾਰਮਿਕ ਚੋਲਾ ਪਾਉਂਦਾ ਹੈ, ਪਹਿਰਾਵਾ ਕਰਦਾ ਹੈ, ਉਹਦਾ ਪ੍ਰਵਾਨ ਹੈ। ਜੇ ਅਧਾਰਮਿਕ ਨਹੀਂ, ਭੇਖ ਨਹੀਂ ਚੱਲਣਾ। ਸੋ ਇਹ ਹਜ਼ਾਰ ਬੰਦਾ ਹਜ਼ਾਰ ਹੀ ਅੱਗੇ ਆਉਣਾ ਚਾਹੁੰਦਾ ਹੈ, ਨਹੀਂ, ਇਹ ਦਸ ਬੰਦੇ ਹਨ, ਦਸ ਹੀ ਅੱਗੇ ਆਉਣਾ ਚਾਹੁੰਦੇ ਹਨ, ਨਹੀਂ, ਫਿਰ ਤੂੰ ਨੌ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘੇਗਾ, ਤਾਂ ਖਤਮ ਕਰਕੇ ਮਾਰ ਕੇ ਤਾਂ ਅੱਗੇ ਆ ਸਕਦਾ। ਸਾਡਾ ਹੰਕਾਰ ਸਿੱਖਾਂ 'ਚ ਬਹੁਤ ਹੈ। ਸੋ ਇਹ ਕਮਲਿਆਂ ਨੂੰ ਖਜ਼ਾਨਾ ਮਿਲਿਆ ਸੀ ਪਿਓ ਦਾਦੇ ਦਾ, ਖੋਲ੍ਹ ਕੇ ਨਹੀਂ ਵੇਖਿਆ, ਪੜ੍ਹਿਆ ਹੀ ਨਹੀਂ, ਵਿਚਾਰਿਆ ਹੀ ਨਹੀਂ। ਸੋ ਕਹਿੰਦੇ ਮੈਂ ਹੰਕਾਰ ਨਹੀਂ ਕਰਦਾ, ਇਹਦਾ ਵੀ ਹੰਕਾਰ ਦਾ ਹੱਥ ਹੈ। ਸੋ ਇਹ ਪਹਾੜੀ ਤੇ ਜਾਣਾ ਹੈ, ਰਸਤਾ ਵੀ ਭੀੜਾ ਹੈ, ਖਤਰਨਾਕ ਹੈ, ਇਹ ਤਲੀ ਤੇ ਸਿਰ ਰੱਖਣਾ ਪਏਗਾ, ਬਹੁਤ ਔਖਾ ਮਾਰਗ ਹੈ। ਵਾਲੋਂ ਨਿੱਕੀ ਇਹ ਬਰੀਕ ਹੈ, ਖੰਡਿਓ ਤਿੱਖੀ ਵਾਲੋਂ ਨਿੱਕੀ, ਬਹੁਤ ਸੱਚ ਦਾ ਮਾਰਗ ਔਖਾ ਹੈ। ਜਦੋਂ ਸਾਡਾ ਝੂਠ ਚੱਲਦਾ ਅਸੀਂ ਬਹੁਤ ਖੁਸ਼ ਹੁੰਦੇ ਹਾਂ। ਠੀਕ ਹੈ, ਝੂਠ ਝੂਠ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ, ਸਾਰਿਆਂ ਦੇ ਸਾਂਝੇ ਗੁਰੂ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਸਾਰਿਆਂ ਦੇ ਸਾਂਝੇ ਹਨ। ਸੋ ਇਹ ਕੁਦਰਤ ਦੇ ਬੋਲ, ਕੁਦਰਤ ਦਿਸੇ ਕੁਦਰਤ ਕਾਦਰ ਦਿਸੇ, ਠੀਕ ਹੈ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹ ਭੁੱਲਿਆ ਨਹੀਂ। ਸੋ ਭੁੱਲਣਾ ਇੱਕ ਠੀਕ ਹੈ, ਗੁਣ ਵਧੀਆ ਹੈ, ਨਹੀਂ ਤੇ ਸਾਰਾ ਕੁਝ ਯਾਦ ਰਹਿ ਜੇ, ਨਹੀਂ ਇਹ ਨੀਂਦ ਵੀ ਨਹੀਂ ਆਉਣੀ ਤੈਨੂੰ। ਸੋ ਇਨਸਾਨ ਗਲਤੀਆਂ ਦਾ ਪੁਤਲਾ ਹੈ, ਜੇ ਗਲਤੀਆਂ ਨਾ ਕਰੇਗਾ ਪਰਮੇਸ਼ਰ ਹੈ ਜਾਂ ਗੁਰੂ ਹੈ ਪੂਰਾ। ਸੋ ਸਿੱਖਿਆ ਲੈਣੀ ਹੈ। ਸੋ ਕੁਛ ਵੀ ਫਰੀ 'ਚ ਨਹੀਂ ਮਿਲਦਾ, ਅਕਲ ਮੁੱਲ ਮਿਲੇਗੀ। ਸਭ ਕੁਛ ਇਸ ਸਰੀਰ 'ਚ ਹੀ ਪ੍ਰਾਪਤ ਹੋਏਗਾ। ਬੱਚੇ, ਪਤਨੀ, ਜੋ ਤੂੰ ਦੋ ਚਾਰ ਵਾਰੀ ਘਰ ਬਦਲਿਆ ਹੈ, ਚਾਰ ਪੰਜ ਵਾਰੀ ਆਪਣੀ ਗੱਡੀ ਬਦਲੀ ਹੈ, ਕਾਰ, ਸਭ ਕੁਛ ਇਸ ਸਰੀਰ 'ਚੋਂ ਮਿਲੇਗਾ। ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਹਾਰਡ ਵਰਕ ਕਰਨੀ ਪਏਗੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਜੀ।
ਸੋ ਇਹ ਜੋ ਪਰਮੇਸ਼ਰ ਦੇ ਬੋਲ ਸਮਝਦਾ ਹੈ, ਕਾਦਰ 'ਚ ਕੁਦਰਤ ਦਿਸਦਾ ਹੈ, ਕੁਦਰਤ 'ਚ ਕਾਦਰ ਦਿਸਦਾ ਹੈ, ਕਰਤਾ ਦਿਸਦਾ ਹੈ, ਸਾਰਾ ਕੁਝ। ਪਿੱਛੇ ਜਾਈਏ ਨਾ, ਪਰਮੇਸ਼ਰ ਚੋਂ ਆ ਰਿਹਾ ਸਭ ਕੁਝ, ਫਿਰ ਪਰਮੇਸ਼ਰ ਦਾ ਹੈ ਨਾ। ਇਹ ਦਿਵ ਦ੍ਰਿਸ਼ਟੀ, ਇਹ ਤਰਲੋਚਨ, ਤੀਜੀ ਅੱਖ ਖੋਲ੍ਹਣੀ ਪਏਗੀ। ਜੇ ਦੋ ਬੰਦ ਹੋ ਗਈਆਂ, ਤੀਜੀ ਕਿੱਥੇ ਖੁੱਲੇਗੀ? ਸੋ ਗੁਰੂ ਧਾਰਨਾ ਪਏਗਾ, ਗੁਰਮਤ ਗੁਰਮੁਖ ਬਣਨਾ ਪਏਗਾ, ਮਨ ਦੀ ਮਤ ਤਿਆਗਣੀ ਪਏਗੀ। ਅੱਗੇ ਹੈ ਇੱਥੇ ਨਿੱਕਾ ਜਿਹਾ ਪੁਰਜਾ, ਇਹਦਾ ਫੈਸਲਾ ਚੱਲਦਾ ਹੈ। ਸੋ ਪਿੱਛੇ ਹੈ, ਕੈਲਕੂਲੇਸ਼ਨ ਕਰਦਾ ਹੈ, ਅਖਰੋਟ ਵਰਗਾ, ਅੱਗੇ ਬਦਾਮ ਵਰਗਾ ਹੈ। ਸੋ ਭਾਵਨਾ ਭਾਵਨਾ ਨੂੰ ਫਲ ਲੱਗੇਗਾ। ਸੋ ਸੋਚ ਹੀ ਸਾਡੇ ਬੀਜ ਹਨ। ਇਹ ਗਿਆਨ ਥੋੜਾ ਜਿਹਾ ਬਹੁਤ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਥੋੜਾ ਜਿਹਾ ਹੱਥ 'ਚ ਰੱਸਾ ਹੋਏਗਾ ਨਾ, ਜੇ ਖੂਹੀ 'ਚ ਬਾਲਟੀ ਲਮਕਾਈ ਹੈ, ਪਾਣੀ ਆ ਜਾਏਗਾ, ਪਿਆਸ ਬੁੱਝ ਜਾਏਗੀ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਇਹ ਜੇ ਸੋ ਖੇਲ ਖਿਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੇ। ਜਿੰਨਾ ਮਰਜ਼ੀ ਸਾਨੂੰ ਪਰਮੇਸ਼ਰ ਖਿਲਾ ਰਿਹਾ ਹੈ, ਖਿਡਾ ਰਿਹਾ ਹੈ, ਪਰ ਸਰੀਰ ਦੀ ਖੁਰਾਕ ਭੋਜਨ ਹੈ। ਇਹ ਸਾਰਾ ਖੇਲ ਇਹਦਾ ਮਨ ਦਾ ਹੈ। ਸੋ ਇਹ ਮਨ ਦਾ ਗਿਆਨ ਕੋਈ ਕਰਾਂਦਾ ਨਹੀਂ, ਇਹਦੀ ਬਹੁਤ ਤਾਕਤ ਹੈ। ਜਿਹਦਾ ਮਨ ਦੁਸ਼ਮਣ ਬਣ ਜਾਏ, ਉਹਨੂੰ ਦੁਸ਼ਮਣ ਲੱਭਣ ਦੀ ਨਹੀਂ ਲੋੜ। ਜਿਹਦਾ ਮਨ ਦੋਸਤ ਬਣ ਗਿਆ, ਉਹਨੂੰ ਦੋਸਤ ਲੱਭਣ ਦੀ ਲੋੜ। ਅਸੀਂ ਪਤੀ ਪਤਨੀ ਇੱਕ ਕਮਰੇ 'ਚ ਵਸ ਰਹੇ ਸੀ। ਸਾਡਾ ਹਾਰ ਸ਼ਿੰਗਾਰ ਕੀਤਾ, ਭੇਖ ਕੀਤਾ, ਪਤੀ ਪਤੀ ਨੇ ਸਾਡੇ ਵੱਲ ਵੇਖੀ ਨਹੀਂ, ਰਲੀਏ ਨਹੀਂ ਮਾਣੀਆਂ, ਸੇਜਾਂ ਤੇ ਨਹੀਂ ਆਇਆ। ਇਹ ਦੁਹਾਗਣ ਨਹੀਂ ਬਣਨਾ, ਸੁਹਾਗਣ ਬਣਨਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।